ਸਰਕੀ ਅਜਿ ਦੇ ਟੈਡ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਸੀ ਕਿ ਕੀ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਦੀ ਪ੍ਰੈਸ ਮੀਟਿੰਗ ਕੀਤੀ ਗਈ ਆ ਬੜੀ ਖੁਸ਼ੀ ਦੀ ਗੱਲ ਹੈਗੀ ਆ ਕਿ ਇੰਪਰੂਵਮੈਂਟ ਅਸਟ ਕਪੂਰਸਲਾ ਵੱਲੋਂ 11 April 2024 ਨੂੰ ਇੱਕ ਈ ਆਕਸ਼ਨ ਕੀਤੀ ਗਈ ਸੀ ਜੀ ਜਿਹਦੇ ਵਿੱਚ ਲਗਭਗ 15 ਜਿਹੜੇ ਯੂਨਿਟਸ ਸੀਗੇ ਉਹ ਬੋਲੀ ਈ ਨਿਲਾਮੀ ਰਾਹੀਂ ਵਿਕੇ ਜਿਹਦੇ ਵਿੱਚੋਂ ਇੱਕ ਜਿਹੜਾ ਰੈਜ਼ੀਡੈਂਸ ਸੀਗਾ ਮਾਡਰਨ ਟਾਊਨ ਦੇ ਵਿੱਚ ਤੇ 14 ਇਹ ਜਿਹੜੇ ਹੈਗੇ ਸੀ ਕਮਰਸ਼ੀਅਲ ਸਾਈਟਸ ਸੀਗੀਆਂ ਤੇ ਇਹ ਜਿਹੜੀਆਂ ਸਾਈਟਸ ਈ ਆਕਸ਼ਨ ਰਾਹੀਂ ਵਿਕੀਆਂ ਤੇ ਲਗਭਗ 6 ਲੱਖ 6 6 ਕਰੋੜ 6 ਲੱਖ 8000 ਜਿਹੜਾ ਹੈਗਾ ਉਹ ਰੈਵਨਿਊ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਸੀ ਕੰਪਰੂਮੈਂਟ ਅਸਟ ਜਿਹੜਾ ਕਮਾ ਕੇ ਦਿੱਤਾ ਹੈਗਾ ਔਰ ਸਰਕਾਰ ਦਾ ਖਾਤਾ ਇਹ ਵੱਡਾ ਕੀਤਾ ਹੈਗਾ ਅੱਛਾ ਟੋਟਲ ਕਿੰਨੇ ਬੂਥ ਸੀ ਤੇ ਵਿੱਚ ਕਿੰਨੇ ਕੀ ਬੂਥ ਤੇ ਕਿੰਨੇ ਕੀ ਦੂਜੇ ਸੀ ਟੋਟਲ ਕਿੰਨੇ ਕੀ ਮਤਲਬ ਹੈ ਜਿਹਦੇ ਵਿੱਚੋਂ ਸਾਡੇ ਮਾਡਲ ਟਾਊਨ ਦੇ ਵਿੱਚ ਇੱਕ ਰੈ residențial ਪਲਾਟ ਵਿਦ ਸਟਰਕਚਰ ਸੀਗਾ ਤੇ ਰਜੀਵ ਗਾਂਧੀਨ ਕਲੇਵ ਦੇ ਵਿੱਚ ਲਗਭਗ 7 ਕ 6 7 ਜਿਹੜੇ ਸੀਗੀਆਂ ਉਹ ਸ਼ਾਪ ਕਮ ਆਫਿਸ ਪਲੱਸ ਖਾਲੀ ਪਲਾਟ ਸੀਗੇ ਦੋ ਪਲਾਟ ਸੀਗੇ ਜੇ ਜਿਹਦੇ ਵਿੱਚੋਂ ਜਾਮਾ ਮਸਜਿਦ ਮਾਰਕੀਟ ਦੇ ਵਿੱਚ ਪੰਜ ਸੱਤ ਉਹ ਜਿਹੜੀਆਂ ਦੁਕਾਨਾਂ ਸੀ ਜਿਹੜੀਆਂ ਹੈਗੀਆਂ ਵਿਕੀਆਂ ਹੈਗੀਆਂ ਟੋਟਲ ਕਿੰਨੇ ਰੈਵੀਨਿਊ ਇਕੱਠਾ ਕੀਤਾ ਗਿਆ ਇਹ ਰੈਵੀਨਿਊ ਜਿਹੜਾ ਹੈਗਾ ਟੋਟਲ 6 ਕਰੋੜ 6 ਲੱਖ 8000 ਰੁਪਇਆ ਜਿਹੜਾ ਇਕੱਠਾ ਕੀਤਾ ਗਿਆ ਕੀ ਕਾਰਨ ਕੀ ਇੰਨਾ ਲੰਮਾ ਸਮਾਂ ਬੀਤ ਵੀ ਗਿਆ ਸਰਕਾਰ ਨੂੰ ਆਇ ਨੂੰ ਤਾਂ ਇਸ ਸਾਲ ਵੀ ਹੋ ਗਈ ਆ ਪਰ ਹੁਣੇ ਕਿਉਂ ਇਹ ਮੈਂ ਕਹ ਲਵਾਂ ਕਿ ਤੁਹਾਡੇ ਵੱਲੋਂ ਨਾ ਲੰਮਾ ਸਮਾਂ ਦੀ ਦੇਖਿਓ ਜੀ ਮੈਂ 10 ਅਪ੍ਰੈਲ 2023 ਦੇ ਵਿੱਚ ਇੱਥੇ ਬੈਠਾ ਸੀਗਾ ਤੇ 11 April 2024 ਇੱਕ ਸਾਲ ਦੇ ਸਿਰਫ ਵਕਵੇ ਦੇ ਵਿੱਚ 6 ਕਰੋੜ ਰੁਪਇਆ ਕਮਾ ਕੇ ਦੇ ਦਿੱਤਾ ਜਦਕਿ ਇੰਪਰੂਵਮੈਂਟ ਟਰਸਟ ਦੇ ਆ ਖਾਤੇ ਬੈਂਕ ਖਾਤੇ ਬਿਲਕੁਲ ਖਾਲੀ ਸਨ ਪਹਿਲਾਂ ਕਿ ਗੱਲ ਕਰੀਏ ਦੇਖੋ ਜਿਹੜੀ ਕਿ ਪ੍ਰੋਪਰਟੀ ਤੁਸੀਂ ਬੁੱਤ ਕਹ ਲੋ ਕਿ ਸੇਲ ਕੀਤੀ ਆ ਪਹਿਲਾਂ ਵੀ ਕਈ ਬੁੱਤ ਤੁਹਾਡੇ ਕਹ ਲੋ ਕਿ ਕੋਰਟ ਕਚਹਿਰੀ ਦੇ ਕੇਸਰ ਵਿੱਚ ਅੜੇ ਪਏ ਆ ਤੱਕੀ ਇੱਧਰ ਤਾਂ ਕੋਈ ਕਾਨੂੰ ਇੱਧਰ ਇਹ ਜਿਹੜੇ ਬੁੱਤ ਵਿੱਚ ਇਹ ਵੀ ਕੋਈ ਕਾਨੂੰਨੀ ਕਿ ਸਰਕਾਰ ਵੱਲੋਂ ਜਿਹੜਾ ਹੁਕਮ ਹੈਗੇ ਨੇ ਕਿ ਕੋਈ ਵੀ ਰਿਲੀਟਿਗੇਸ਼ਨ ਜਿਹੜੀ ਕੋਰਟ ਦੇ ਕੇਸ ਦੇ ਵਿੱਚ ਲੱਗੀ ਹੋਵੇ ਕੋਈ ਵੀ ਜਗ੍ਹਾ ਨੂੰ ਲੈ ਕੇ ਅਸੀਂ ਉਹਦੀ ਬੋਲੀ ਨਹੀਂ ਲਗਾ ਸਕਦੇ ਇਹ ਚੀਜ਼ ਬਾਅਦ ਚ ਹੀ ਥੋੜਾ ਟਾਈਮ ਬਾਅਦ ਚ ਨਿਕਲ ਕੇ ਆਉਂਦੀ ਆ ਸਮਝਾਉਂਦਾ ਦੀ ਕੋਈ ਗੱਲ ਨਹੀਂ ਹੈਗੀ ਜਿਨੇ ਵੀ ਪਲਾਟ ਹੈਗੇ ਨੇ ਦੁਕਾਨਾਂ ਹੈਗੀਆਂ ਉਹ ਵਿਕੀਆਂ ਇਹੋ ਜੀ ਕੋਈ ਗੱਲ ਨਹੀਂ ਬਿਲਕੁਲ ਸਾਫ਼ ਐਂਡ ਕਲੀਨ ਹੈ ਔਰ ਲੋਕਾਂ ਨੂੰ ਪਹਿਲਾਂ ਵਹਿ ਨਹੀਂ ਇਹ ਸੀਗਾ ਇਸੇ ਕਰਕੇ ਲੋਕ ਬੋਲੀ ਲਗਾਣ ਲਈ ਨਹੀਂ ਆਉਂਦੇ ਸੀਗੇ ਜਿਹਦੇ ਕਰਕੇ ਉਹ ਜਿਹੜੇ ਦੁਕਾਨਾਂ ਸੀਗੀਆਂ 30 32 32 ਲੱਖ ਰੁਪਏ ਦੀਆਂ ਵਿਕੀਆਂ ਅਜ ਤੋਂ 2 2.5 ਸਾਲ ਪਹਿਲਾਂ ਲੋਕਾਂ ਨੂੰ ਵਾਅਦਾ ਮੇਹੀ ਸੀਗਾ ਕਿਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਹੋਵੇ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਲੋਕਾਂ ਨੂੰ ਜਦੋਂ ਸਾਡੇ ਤੇ ਭਰੋਸਾ ਹੋ ਗਿਆ ਟ੍ਰਸਟ ਦੇ ਉੱਤੇ ਤੇ ਅਸੀਂ ਚੰਗੇ ਚੰਗੇ ਜਿਹੜੇ ਪ੍ਰਾਪਰਟੀ ਡੀਲਰ ਸੀ ਉਹਨਾਂ ਨੂੰ ਦੱਸਿਆ ਕਿ ਇੱਥੇ ਈ ਆਪਸ਼ਨ ਲੱਗੀ ਹੋਈ ਆ ਕਿ ਉਹੀ ਜਿਹੜਾ ਦੁਕਾਨ ਹੈਗੀ ਆ 30 32 ਲੱਖ ਵਾਲੀ ਅਸੀਂ 85 ਲੱਖ ਰੁਪਏ ਦੀ ਵਿਕੀ ਕਿੰਨੇ ਕਿੰਨੇ ਮੁੱਲ 'ਚ ਆਏ ਇੱਕ ਇੱਕ ਪ੍ਰਾਪਰਟੀ ਲਈ ਹਾਂਜੀ ਇੱਕ ਪ੍ਰਾਪਰਟੀ ਲਈ ਕਿੰਨੇ ਕਿੰਨੇ ਕਿਸੇ ਦੁਕਾਨ ਦੇ ਵਿੱਚ 10 ਆਏ ਨੇ ਕਿਸੇ 'ਚ 15 ਆਏ ਨੇ ਕਿਸੇ 'ਚ 20 ਆਏ ਨੇ ਕਿਸੇ 'ਚ 5 ਆਏ ਨੇ ਅਲੱਗ-ਅਲੱਗ ਦੁਕਾਨ ਆਪਣੀ ਪਸੰਦ ਦੇ ਹਿਸਾਬ ਨਾਲ ਉਹਨਾਂ ਨੇ ਬੋਲੀਆਂ ਲਗਾ ਦਿੱਤੀਆਂ ਜੇਪ ਗੱਲ ਕਰੀਏ ਜਿਹੜੀ ਇਹ ਬੂਥ ਸੀ ਪਹਿਲਾਂ ਬੂਥ ਕਿੰਨੇ 'ਚ ਵਿਕੇ ਸੀ ਤਾਂ ਹੁਣ ਕਿੰਨੇ 'ਚ ਕਿੰਨਾ ਕੁ ਡਿਫਰੈਂਟ ਰਿਹਾ ਸਾਡਾ ਜਿਹੜਾ ਸਰਕਾਰੀ ਰੇਟ ਹੈਗਾ ਉਹ 515000 ਰੁਪਇਆ ਜੇ ਮੈਂ ਐਗਜ਼ਾਮਪਲ ਦਵਾ ਤੁਹਾਨੂੰ ਜਾਮਾ ਮਸਜਿਦ ਮਾਰਕੀਟ ਦੀ ਉਹਦੇ ਵਿੱਚ ਸਾਡਾ ਸਰਕਾਰੀ ਰੇਟ 515000 ਰੁਪਇਆ ਜਿਹੜਾ ਹੈਗਾ ਆ ਉਹ ਅਸੀਂ ਰੱਖਿਆ ਹੋਇਆ ਸੀ ਕਿ ਬੋਲੀ ਸਟਾਰਟ ਕਰਨ ਦਾ ਜਿਹਦੇ ਵਿੱਚੋਂ ਹਾਇਰ ਜਿਹੜਾ ਰੇਟ ਹੈਗਾ ਆ ਉਹ 6-6 ਲੱਖ 7-7 ਲੱਖ ਰੁਪਏ ਨੂੰ ਵੀ ਉਹ ਦੁਕਾਨ ਵਿਕੀ ਹੈਗੀ ਆ ਜੇ ਰਜੀਵ ਗਾਂਧੀਨ ਕਲੇਬ ਦੀ ਗੱਲ ਕਰਾਂ 8 ਲੱਖ 72 ਹਜ਼ਾਰ ਰੁਪਏ ਰੇਟ ਰੱਖਿਆ ਹੋਇਆ ਸੀ ਤੇ 14-14 ਲੱਖ 15-15 ਲੱਖ ਨੂੰ ਵੀ ਉਹ ਦੁਕਾਨ ਜਿਹੜੀ ਅਸੀਂ ਵੇਚੀ ਆ ਤੇ ਜੇ ਮੈਂ ਐਗਜ਼ਾਮਪਲ ਦਵਾਂ ਰਜੀਵ ਗਾਂਧੀਨ ਕਲੇਬ ਦੀ ਸਾਈਟ ਸ਼ਾਪ ਕਮ ਆਫਿਸ ਦੀ ਤੇ ਉਹਦੇ ਵਿੱਚ 32 ਲੱਖ 10 ਹਜ਼ਾਰ ਰੁਪਏ ਸਰਕਾਰੀ ਰੇਟ ਸੀਗਾ ਔਰ ਉਹਦਾ ਰੇਟ ਜਿਹੜਾ ਹੈਗਾ 60 ਲੱਖ ਰੁਪਏ ਨੂੰ ਅਸੀਂ ਵੇਚਾ ਹੈਗਾ ਆ ਔਰ ਇਹੀ ਵਧੀਆ ਇੱਕ ਉਪਲਬਧੀ ਹੈਗੀ ਆ ਕਿ ਲੋਕਾਂ ਨੂੰ ਵਿਸ਼ਵਾਸ ਹੋਇਆ ਇੰਪਰੂਵਮੈਂਟ ਅਥੋਰਿਟਸ ਉਤੇ ਪੰਜਾਬ ਸਰਕਾਰ ਉਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਤੇ ਕਿ ਇਹ ਜਿਹੜੀ ਸਰਕਾਰ ਹੈਗੀ ਆ ਮਾਨ ਦਾ ਲੋਕਾਂ ਦੀ ਇਮਾਨਦਾਰੀ ਨਾਲ ਅਸੀਂ ਬੋਲੀ ਲਗਾ ਰਹੇ ਆ ਤੇ ਬੋਲੀ ਜਿਹੜੀ ਹੈਗੀ ਆ ਤੁਸੀਂ ਆਪੇ ਹਿਸਾਬ ਲਾਓ ਕਿੱਥੇ 32-32 ਲੱਖ ਦੀਆਂ ਦੁਕਾਨਾਂ ਵਿਕੀਆਂ ਸੀ ਕਿੱਥੇ 80-80 ਲੱਖ ਦੀਆਂ ਵਿਕੀਆਂ ਤੇ ਡਿਵੈਲਪਮੈਂਟ ਹੋਏ ਕੀ ਸ਼ਹਿਰ ਦੀ ਉਸੇ ਹਿਸਾਬ ਨਾਲ ਕਹਿਣ ਦਾ ਮਤਲਬ ਕੀ ਹੁਣ ਇੰਪਰੂਵਮੈਂਟ ਟਰਸਟ ਇੱਕ ਡਿਵੈਲਪਮੈਂਟ ਆਪਾਂ ਕਹਿ ਸਕਦੇ ਕਿ ਪ੍ਰੋਫਿਟ ਵਾਲਾ ਮਹਿਕਮਾ ਬਣਦਾ ਬਣੂਗਾ ਬਿਲਕੁਲ ਜੀ ਜੇ ਪਹਿਲਾਂ ਖਾਤੇ ਖਾਲੀ ਸਨ ਕਪੂਰਸਲਾ ਇੰਪਰੂਵਮੈਂਟ ਟਰਸਟ ਦੇ ਤੇ ਜੇ ਹੁਣ ਉਹ ਭਰ ਗਏ ਨੇ ਤੇ ਅਸੀਂ ਜ਼ਾਹਿਰ ਹੈ ਕਿ ਉਹ ਪੈਸਿਆਂ ਨੂੰ ਅਸੀਂ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ ਚਾਹੇ ਗਲੀਆਂ ਨਾਲੀਆਂ ਸੜਕਾਂ ਪਾਰਕ ਹੋ ਕਿਸੇ ਹੋਰ ਤਰ੍ਹਾਂ ਦੇ ਡਿਵੈਲਪਮੈਂਟ ਹੋਵੇ ਅਸੀਂ ਕਪੂਰਥਲੇ ਦੇ ਵਿੱਚ ਡਿਵੈਲਪਮੈਂਟ ਇਹ ਤੁਹਾਡੀ ਪਲਬਦੀ ਜਾਂ ਟਰਸਟ ਦੀ ਇਹ ਦੇਖੋ ਜੀ ਇਹ ਪਲਬਦੀ ਤਾਂ ਉਸ ਪਰਮਾਤਮਾ ਵਾਹਿਗੁਰੂ ਦੀ ਹੈਗੀ ਹੈ ਜਿਨ੍ਹਾਂ ਨੇ ਸਾਨੂੰ ਸਾਹ ਦਿੱਤੇ ਹੌਸਲਾ ਦਿੱਤਾ ਤੇ ਅਸੀਂ ਇਹ ਕੰਮ ਕਰ ਰਹੇ ਹਾਂ ਜੀ ਹੁਣ ਆਉਣ ਵਾਲੇ ਟਾਈਮ ਕਿ ਜਿਹੜੇ ਇਮਪਰੂਵਮੈਂਟ ਰਸਤੇ ਕੋਈ ਕਲੋਨੀ ਕਟਨ ਦੇ ਵਿੱਚ ਵੀ ਇੰਟਰਸਟ ਰੱਖ ਜੇ ਕਿੰਨੇ ਸਾਡੀਆਂ ਇੱਕ ਦੋ ਸਾਈਟਸ ਹੈਗੀਆਂ ਜਿਹੜੀਆਂ ਅਸੀਂ ਫਾਈਨਲ ਕੀਤੀਆਂ ਹੋਈਆਂ ਸਾਡੇ ਈਓ ਸਾਹਿਬ ਨੇ ਮੈਡਮ ਕੁਲਜੀਤ ਕੌਰ ਇਹਨਾਂ ਦੀ ਰਹਿਨਮਾਈ ਹੇਠ ਜਿਹੜੇ ਐਸਜੀਓ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਨੇ ਹੋਰ ਸਾਡੇ ਜਿਹੜੇ ਜੇਏ ਨੇ ਰਾ ਉਰੇ ਨਾਲ ਬੈਠੇ ਹੋਏ ਨੇ ਇਹਨਾਂ ਦੀ ਰਹਿਨਮਾਈ ਹੇਠ ਸਾਰਾ ਜਿਹੜਾ ਅਸੀਂ ਪ੍ਰੋਜੈਕਟ ਤਿਆਰ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਪ੍ਰੈਸ ਕਾਨਫਰੰਸ ਕਰਕੇ ਅਸੀਂ ਕਿੱਥੇ-ਕਿੱਥੇ ਨਵੀਆਂ ਕਲੋਨੀਆਂ ਕੱਟ ਰਹੇ ਹਾਂ ਤੇ ਉਹ ਕਪੂਰਸਰ ਨੂੰ ਸੁੰਦਰ ਤੇ ਸੋਹਣਾ ਬਣਾਉਣ ਲਈ ਡਿਵੈਲਪਮੈਂਟ ਕਰਨ ਲਈ ਅਸੀਂ ਲੱਗੇ ਹੋਏ ਆ। ਕਹਿਣ ਤਾਂ ਮੈਂ ਤਾਂ ਕੀ ਹੋਣਾ ਇਹ ਸ਼ਹਿਰ ਵਾਸੀ ਉਮੀਦ ਰੱਖਣ ਟਰਸਟ ਦੇ ਉੱਤੇ ਕਿ 100% ਉਮੀਦ ਰੱਖਣ ਜੀ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਹਾਂ ਤੁਸੀਂ ਇੰਪਰੂਵਮੈਂਟ ਟਰਸਟ ਦੀ ਕੋਈ ਵੀ ਕਲੋਨੀ ਕੱਟੀ ਜਾਂਦੀ ਹੈ ਉਦੇ ਵਿੱਚ ਤੁਸੀਂ ਆਓ ਪਲਾਟ ਖਰੀਦੋ ਜੇ ਕੋਈ ਦੁਕਾਨ ਕਮਰਸ਼ੀਅਲ ਖਰੀਦਣਾ ਚਾਹੁੰਦੇ ਹੋ ਖਰੀਦੋ ਤੁਹਾਨੂੰ ਕਿਸੇ ਤਰ੍ਹਾਂ ਦੀ ਸੁੱਖ ਸੁਰਤ ਵਾਂਝਾ ਨਹੀਂ ਕੀਤਾ ਜਾਊਗਾ ਤੁਹਾਡਾ ਵਿਸ਼ਵਾਸ ਪੂਰਾ ਬਣੂਗਾ ਔਰ ਸੈਕੰਡਲੀ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਨਾ ਤੁਹਾਨੂੰ ਪਿਛਲੇ ਲਗਭਗ 1.5 ਮਹੀਨੇ ਤੋਂ ਅਸੀਂ ਕਪੂਰਥਲੇ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਜਿਹੜਾ ਹੈਗਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਜਿਦੇ ਵਿੱਚ ਲਗਭਗ 2000 ਪੌਦਾ ਅਸੀਂ ਲਗਾ ਚੁੱਕੇ ਹਾਂ ਕਪੂਰਥਲੇ 'ਚ ਔਰ ਵੱਖ-ਵੱਖ NGO ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਜਾਂ ਹਸਪੀਟਲ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਨੇ ਸਾਡੇ ਕੋ ਬੂਟੇ ਵੀ ਲੈ ਕੇ ਜਾ ਰਹੀਆਂ ਨੇ ਚਾਹੇ ਉਹ ਫਲ ਫਰੂਟ ਦੇ ਹੋਣ ਚਾਹੇ ਦਵਾਈ ਨੁਮਾ ਹੋਣ ਚਾਹੇ ਲੱਕੜ ਵਾਲੇ ਹੋਣ ਅਸੀਂ ਉਹ ਬੂਟੇ ਬਿਲਕੁਲ ਫ੍ਰੀ ਆਫ ਕਾਸਟ ਤੇ ٹرسٹ ਵੱਲੋਂ ਦੇ ਦੇ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪ੍ਰੋਜੈਕਟ ਨੂੰ ਲਗਭਗ 2-2.5 ਸਾਲਾਂ ਲਈ ਕੰਟੀਨਿਊ ਰੱਖਾਂਗੇ ਤੇ ਇੱਕ ਪੂਰਨ ਖਰਿਆ-ਪਰਿਆ ਬਣਾਵਾਂਗੇ ਕੰਦ ਮਤਕੀ ਸਰਕਾਰ ਜਿਹੜੇ ਤੁਸੀਂ ਇਹ ਗੱਲਾਂ ਦੱਸੀਆਂ ਵਾ ਜਨਤਾ ਨੂੰ ਇਹ ਤੁਹਾਡੀ ਸਰਕਾਰ ਦੇ ਟਾਈਮ ਦੇ ਵਿੱਚ ਇਹ ਚ ਪੂਰੀਆਂ ਹੋ ਜੂਗੀਆਂ ਆਸ ਰੱਖੋਗੇ ਕਿ ਸ਼ਹਿਰ ਵਿੱਚ ਅਸੀਂ ਕੋਲੋਨੀ ਦੇ ਵਿੱਚ ਇੱਕ ਪਲਾਟ ਲੈ ਸਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਮਾਨਯੋਗ ਮੁੱਖ ਮੰਤਰੀ ਇਹ ਜਿਹੜੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਝਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਹੈ ਇਹ ਕੁਝ 2.5 ਸਾਲਾਂ ਲਈ ਨਹੀਂ ਆਈ ਹੋਈ ਹੈ ਕਾਫੀ ਦਹਾਕੀਆਂ ਦੇ ਵਿੱਚ ਇਹ ਸਰਕਾਰ ਚੱਲੂਗੀ ਤੇ ਆਉਣ ਵਾਲੇ ਸਮੇਂ ਦੇ ਡਵੈਲਪਮੈਂਟ ਕੰਟੀਨਿਊ ਰਹੂਗਾ